ਹਾਂਜੀ, ਸਤਿ ਸ੍ਰੀ ਅਕਾਲ ਜੀ। ਲੋ ਜੀ, ਆਪਾਂ ਚੱਲੇ ਹਾਂ ਜੀ ਝੰਡਾ ਸਾਹਿਬ, ਦਸਵੀਂ ਪਾਤਸ਼ਾਹੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੇ ਫੱਕਰ ਬਾਬਾ ਪੀਰ ਬੁੱਲ੍ਹੇ ਸ਼ਾਹ ਦੀ ਧਰਤੀ ਝੰਡਾ ਸਾਹਿਬ ਚੱਲੇ ਆਪਾਂ ਦਰਸ਼ਨ ਕਰਨ। ਠੀਕ ਹੈ ਜੀ, ਕਿਉਂਕਿ ਅੱਜ ਆ ਦਿਨ ਵੀਰਵਾਰ, ਦਿਨ ਵੀਰਵਾਰ ਦੇ ਉੱਥੇ ਬਹੁਤ ਸੰਗਤ ਆਉਂਦੀ ਦਰਸ਼ਨ ਕਰਨ ਵਾਸਤੇ। ਠੀਕ ਹੈ ਜੀ, ਤੇ ਆਪਣੀ ਸੇਵਾ ਲੱਗੀ ਆ ਦੁੱਧ ਦੀ, ਕਿਉਂਕਿ ਆਪਾਂ ਇੱਕ ਪਸ਼ੂ ਦਾ ਦੁੱਧ ਲੰਗਰ ਹਾਲ ਪਹੁੰਚਾਉਣਾ ਹੁੰਦਾ। ਠੀਕ ਹੈ ਜੀ, ਤੇ ਨਾਲੇ ਆਪਾਂ ਕਰਕੇ ਆਵਾਂਗੇ ਦਰਸ਼ਨ। ਤੇ ਆਪਾਂ ਹਰ ਵੀਰਵਾਰ ਦੁੱਧ ਦੀ ਸੇਵਾ ਤੇ ਨਾਲੇ ਦਰਸ਼ਨ ਕਰਕੇ ਆਈਦੇ ਆ। ਠੀਕ ਹੈ ਜੀ, ਤੇ ਅੱਜ ਤੁਹਾਨੂੰ ਆਪਾਂ ਝੰਡਾ ਸਾਹਿਬ ਪਹੁੰਚ ਕੇ ਤੁਹਾਨੂੰ ਦਰਸ਼ਨ ਕਰਨੇ ਗੁਰੂ ਘਰ ਦੇ। ਠੀਕ ਹੈ ਜੀ, ਤੇ ਪਹਿਲਾਂ ਚੱਲੇ ਸੀ ਗੱਡੀ ਤੇ, ਤੇ ਮੈਂ ਕਿਹਾ ਚੱਲ ਮੋਟਰਸਾਈਕਲ ਲੈ ਚੱਲਦੇ, ਇਕੱਲੇ ਨੇ ਜਾਣਾ ਪਹਿਲਾਂ। ਠੀਕ ਹੈ ਜੀ, ਘਰੇ ਸਲਾਹ ਸੀ ਪਰ ਫੇਰਾਂ ਤੇ ਇਕੱਲੇ ਚਲੋ, ਮੈਂ ਕਿਹਾ ਚਲੋ ਇਕੱਲੇ ਜਾ ਪਾ ਆਉਂਦੇ ਦੁੱਧ। ਠੀਕ ਹੈ, ਡੋਲੀ ਆਪਾਂ ਟੰਗ ਲਈ ਦੁੱਧ ਵਾਲੀ ਨਾਲ। ਠੀਕ ਹੈ ਜੀ, ਲੋ ਜੀ, ਕਰੀਏ ਮੋਟਰਸਾਈਕਲ ਸਟਾਰਟ। ਮੋਟਰਸਾਈਕਲ ਦੀ ਬੈਟਰੀ ਪਤਾ ਨਹੀਂ ਡਾਊਨ ਹੋ ਗਈ, ਕੀ ਗੱਲ, ਸਟਾਰਟ ਤੇ ਹੋ ਗਿਆ। ਠੀਕ ਹੈ ਜੀ, ਤੇ ਮੋਟਰਸਾਈਕਲ ਕਰ ਲਈ ਪਹਿਲਾਂ ਸਟਾਰਟ, ਖਾ ਰਿਹਾ, ਇੱਕ ਮਿੰਟ ਜੀ। ਚਲੋ ਮਿਲਦੇ ਹਾਂ ਜੀ ਗੁਰੂ ਘਰੇ ਤੇ ਕਰਾਉਣੇ ਤੁਹਾਨੂੰ ਦਰਸ਼ਨ ਜੀ। ਹਾਂਜੀ, ਪਹੁੰਚ ਗਏ ਗੁਰੂ ਘਰ ਝੰਡਾ ਸਾਹਿਬ। ਠੀਕ ਹੈ ਜੀ, ਤੇ ਕਰਾਉਣੇ ਤੁਹਾਨੂੰ ਦਰਸ਼ਨ ਗੁਰੂ ਘਰ ਦੇ। ਦੇ ਕਰੋ ਦਰਸ਼ਨ ਜੀ ਗੁਰੂ ਘਰ ਦੇ। ਠੀਕ ਹੈ ਜੀ, ਇੱਥੇ ਮਤਲਬ ਬੜੀ ਦੂਰ ਦੂਰ ਤੋਂ ਸੰਗਤ ਹੁੰਦੀ ਹੈ ਦਰਸ਼ਨ ਕਰਨ ਵਾਸਤੇ। ਬਹੁਤ ਇਹ ਦਸਵੀਂ ਪਾਤਸ਼ਾਹੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇਸ ਧਰਤੀ ਤੇ ਆਏ ਸੀ, ਠੀਕ ਹੈ ਜੀ। ਤੇ ਇੱਥੇ ਇੱਕ ਫਕੀਰ ਹੋਇਆ ਬਾਬਾ ਵਲੈਤ ਸ਼ਾਹ, ਉਹ ਇਸ ਧਰਤੀ ਤੋਂ ਝੰਡਾ ਸਾਹਿਬ ਤੋਂ ਲੈ ਕੇ ਦਮਦਮਾ ਸਾਹਿਬ ਤੱਕ, ਕਹਿੰਦੇ ਹੁੰਦੇ ਉਸ ਟਾਈਮ ਮਤਲਬ ਪੁਰਾਣੇ ਸਮੇਂ 'ਚ ਕੱਚੇ ਰਸਤੇ ਹੁੰਦੇ ਸੀ, ਪਾਣੀ ਛਿੜਕ ਕੇ ਬੋਕਰ ਮਾਰਦੇ ਹੁੰਦੇ ਸੀ, ਠੀਕ ਹੈ। ਤੇ ਉਸ ਟਾਈਮ ਸੰਗਤ ਪੁੱਛਦੀ ਸੀ, ਲੋਕ ਪੁੱਛਦੇ ਵੀ ਇਹ ਸੇਵਾ, ਉਹ ਮਤਲਬ ਅੱਗੋਂ ਫਕੀਰ ਜਿਹੜੇ ਬਾਪੂ ਵਲੈਤ ਸ਼ਾਹ ਸੀ, ਉਹ ਕਹਿੰਦੇ ਹੁੰਦੇ ਸੀ ਵੀ ਇੱਥੇ ਮੇਰਾ ਸ਼ਹਿਨਸ਼ਾਹ, ਮੇਰਾ ਮਹਾਰਾਜ, ਮੇਰੇ ਗੁਰੂ ਨੇ ਆਉਣਾ ਇਸ ਰਸਤੇ 'ਚ, ਠੀਕ ਹੈ ਜੀ। ਤੇ ਬੜੀ ਤਪੱਸਿਆ, ਤਪ ਕਰਦੇ ਸੀ, ਤਪੱਸਿਆ ਹੀ ਸੀ ਇਹ ਬੜੀ ਇਸ ਫਕੀਰ ਨੇ ਕੀਤੀ, ਬਾਪੂ ਵਲੈ ਵਲੈਤ ਸ਼ਾਹ ਨੇ। ਤੇ ਇਸ ਧਰਤੀ ਤੇ ਫਿਰ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਏ ਤੇ ਉਹਨਾਂ ਨੇ ਦਰਸ਼ਨ ਦਿੱਤੇ ਸੀ ਬਾਪੂ ਵਲੈਤ ਸ਼ਾਹ ਨੂੰ, ਫਕੀਰ ਨੂੰ, ਠੀਕ ਹੈ ਜੀ। ਤੇ ਹੁਣ ਇਸ ਧਰਤੀ ਤੇ ਬੜੀ ਦੂਰ ਦੂਰ ਤੋਂ ਸੰਗਤ ਆਉਂਦੀ ਆ ਦਰਸ਼ਨ ਕਰਨ ਵਾਸਤੇ, ਠੀਕ ਹੈ। ਤੇ ਦਰਸ਼ਨ ਕਰਕੇ ਆਪਣੀਆਂ ਕਹਿੰਦੇ ਹੁੰਦੇ ਆ ਇਸ ਧਰਤੀ ਤੋਂ ਬੜਾ ਲੋਕਾਂ ਨੂੰ ਸਕੂਨ ਮਿਲਦਾ ਤੇ ਦੁੱਖ ਦੂਰ ਕਰ ਹੁੰਦੇ ਨੇ, ਠੀਕ ਹੈ ਜੀ। ਦੁੱਖ ਦੂਰ, ਦਰਸ਼ਨ, ਖੁਸ਼ੀਆਂ ਪ੍ਰਾਪਤ ਕਰਦੇ ਨੇ ਇਸ ਧਰਤੀ ਤੋਂ। ਤੇ ਠੀਕ ਹੈ ਜੀ, ਸਰੋਵਰ, ਇਹ ਗੁਰੂ ਘਰ ਦਾ ਸਰੋਵਰ, ਠੀਕ ਹੈ ਜੀ। ਵਾਹਿਗੁਰੂ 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 ਵਾਹਿਗੁਰੂ। ਸੱਚਾ ਪਾਤਸ਼ਾਹ। ਕਰੋ ਦਰਸ਼ਨ ਜੀ ਗੁਰੂ ਘਰ ਦੇ। ਬੜੀ ਦੂਰ ਦੂਰ ਸੰਗਤ ਆਉਂਦੀ ਹੈ ਜੀ ਇਸ ਇੱਥੇ ਦਰਸ਼ਨ ਕਰਨ ਵਾਸਤੇ। ਮੇਰਾ ਮਹਾਰਾਜ ਖੁਸ਼ੀਆਂ ਦਾ, ਸਭ ਨੂੰ ਖੁਸ਼ੀਆਂ ਵੰਡਦੇ ਨੇ ਇੱਥੇ, ਠੀਕ ਹੈ। ਤੇ ਆਪਾਂ ਵੀ ਇਸ ਧਰ ਹਰ ਵੀਰਵਾਰ ਦਰਸ਼ਨ ਕਰਨ ਵਾਸਤੇ ਆਈਦੇ ਆ, ਠੀਕ ਹੈ ਜੀ। ਵਾਹਿਗੁਰੂ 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 ਵਾਹਿਗੁਰੂ। ਸੱਚਾ ਪਾਤਸ਼ਾਹ, ਸਤਿਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ। ਕਾਜ ਸਹੇ ਵਾਹਿਗੁਰੂ। ਸੱਚਾ ਪਾਤਸ਼ਾਹ, ਸਤਿਨਾਮ ਸ੍ਰੀ ਵਾਹਿਗੁਰੂ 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 ਵਾਹਿਗੁਰੂ। ਕਰ ਦਰਸ਼ਨ ਦਾਤਿਆ ਮੇਰੇ। ਲੋ ਜੀ, ਬਾਬਾ ਵਲੈਤ ਸ਼ਾਹ ਪੀਰ, ਠੀਕ ਹੈ ਜੀ, ਇਹ ਉਹਨਾਂ ਦੀ ਸਮਾਧ ਆ, ਠੀਕ ਹੈ ਜੀ। ਕਰੋ ਦਰਸ਼ਨ ਆਪਣੇ ਬਾਬੇ ਵਲੈਤ ਸ਼ਾਹ ਦੇ। ਤਾਂ ਬਹੁਤ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ, ਪਰਮਾਤਮਾ ਇੱਥੇ ਮੱਥਾ ਟੇਕਣ, ਖੁਸ਼ੀਆਂ ਵੰਡਣ। ਵਾਹਿਗੁਰੂ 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 ਵਾਹਿਗੁਰੂ। ਬੜਾ ਦੇਰ ਸਾਈਡ। ਅੱਛਾ ਅੱਛਾ, ਵਾਹਿਗੁਰੂ ਵਾਹਿਗੁਰੂ ਬਾਬਾ ਮੇਰੇ ਅੱਛਾ, ਵਾਹਿਗੁਰੂ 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 ਵਾਹਿਗੁਰੂ। ਆਪੇ ਕਰੋ ਦਰਸ਼ਨ ਵਾਹਿਗੁਰੂ ਜੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ, ਪਰਮਾਤਮਾ ਦਾ ਸੱਚਾ ਪਾਤਸ਼ਾਹ। ਵਾਹਿਗੁਰੂ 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 ਦਾ। ਲੋ ਜੀ, ਸੱਚਾ ਪਾਤਸ਼ਾਹ, ਵਾਹਿਗੁਰੂ ਵਾਹਿਗੁਰੂ। ਇੱਧਰ ਲੰਗਰ ਹਾਲ, ਠੀਕ ਹੈ ਜੀ। ਵਾਹਿਗੁਰੂ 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 ਵਾਹਿਗੁਰੂ। ਇੱਧਰ ਚਾਹ ਦਾ ਲੰਗਰ, ਚਾਹ ਚੱਲ ਰਹੀ ਹੈ, ਠੀਕ ਹੈ। ਇੱਧਰ ਚਾਹ ਚਾਹ ਬਣ ਰਹੀ ਹੈ, ਚਾਹ ਦਾ ਲੰਗਰ ਚੱਲਦਾ, ਸੰਗਤ ਬੈਠੀ ਹੈ, ਚਾਹ ਦਾ ਲੰਗਰ ਛਕ ਰਹੀ ਹੈ। ਵਾਹਿਗੁਰੂ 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 ਵਾਹਿਗੁਰੂ। ਇੱਧਰ ਲੰਗਰ ਹਾਲ, ਗੁਰੂ ਦਾ ਲੰਗਰ, ਗੁਰੂ ਦਾ ਲੰਗਰ, ਸੱਚਾ ਪਾਤਸ਼ਾਹ। ਇੱਥੇ ਗੁਰੂ ਦਾ ਲੰਗਰ ਲਾਤਾ। ਮੌਸਮ ਹੋ ਗਿਆ ਜੀ ਹਨੇਰੀ ਵਾਲਾ, ਠੀਕ ਹੈ ਜੀ। ਮੌਸਮ ਚੱਲ ਪਿਆ, ਹਨੇਰੀ ਹਵਾ। ਗੁਰੂ ਘਰੇ ਸੁੱਤਾ ਪਿਆ ਮੇਰੇ ਸੱਚਾ ਪਾਤਸ਼ਾਹ ਡਿਉਢੀ, ਠੀਕ ਹੈ ਜੀ। ਕਰੋ ਦਰਸ਼ਨ।
ਪਾਤਸ਼ਾਹ ਦਿਓਰੀ। ਵਾਹਿਗੁਰੂ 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 ਵਾਹਿਗੁਰੂ। ਧੰਨ ਸੱਚਾ ਪਾਤਸ਼ਾਹ ਵਾਹਿਗੁਰੂ ਵਾਹਿਗੁਰੂ ਸੱਚਾ ਪਾਤਸ਼ਾਹ ਵਾਹਿਗੁਰੂ। ਲੋ ਜੀ, ਕਰੋ ਦਰਸ਼ਨ। ਠੀਕ ਹੈ ਜੀ। ਤੇ ਸੰਗਤ ਜਿਵੇਂ ਸਵੇਰ ਤੋਂ, ਹੁਣ ਤਾਂ ਟਾਈਮ ਹੋ ਗਿਆ ਚਾਰ ਵੱਜ ਗਏ। ਠੀਕ ਹੈ ਜੀ। ਤੇ ਇੱਕ ਸਵੇਰ ਜ਼ਿਆਦਾ ਸੰਗਤ ਹੁੰਦੀ ਆ। ਠੀਕ ਹੈ ਜੀ। ਹੁਣ ਸ਼ਾਮ ਦਾ ਟਾਈਮ ਹੋ ਗਿਆ, ਹੁਣ ਸੰਗਤ ਵੱਧਦੀ ਜਾਊਗੀ ਇੱਥੇ। ਹਰ ਵੀਰਵਾਰ ਬਹੁਤ ਸੰਗਤ ਹੁੰਦੀ ਹੈ ਇਸ ਗੁਰੂ ਘਰੇ। ਠੀਕ ਹੈ ਜੀ। ਤੇ ਗੁਰੂ ਘਰਾਂ ਦੇ, ਠੀਕ ਹੈ ਜੀ, ਦਰਸ਼ਨ ਕਰਦੇ ਨੇ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਦਸਵੇਂ ਪਾਤਸ਼ਾਹੀ ਤੇ ਪੀਰ ਬਾਬਾ ਬੁੱਲ੍ਹੇ ਸ਼ਾਹ ਬਾਪੂ, ਤੇ ਦਰਸ਼ਨ ਕਰਕੇ ਖੁਸ਼ੀਆਂ ਪ੍ਰਾਪਤ ਕਰਦੇ ਨੇ। ਠੀਕ ਹੈ। ਤੇ ਵਾਹਿਗੁਰੂ ਸੱਚਾ ਪਾਤਸ਼ਾਹ, ਦਾਤਿਆ ਮੇਰਿਆ, ਸਭ ਨੂੰ ਸਰਬੱਤ ਦਾ ਭਲਾ ਕਰੀ। ਠੀਕ ਹੈ। ਹਰ ਘਰ ਖੁਸ਼ੀਆਂ ਹੋਣ ਦਾਤਿਆ। ਸੰਗਤ ਵਾਹਿਗੁਰੂ ਦਾਤਾ ਤੇਰੇ ਦਰ ਤੇ, ਠੀਕ ਹੈ, ਦਰ ਤੇ ਦਰਸ਼ਨ ਕਰਨ ਵਾਸਤੇ ਇਦਾਂ ਹੀ ਹੁੰਦੀ ਰਵੇ ਦਾਤਿਆ ਮੇਰਿਆ ਸੱਚਾ ਪਾਤਸ਼ਾਹ। ਵਾਹਿਗੁਰੂ ਵਾਹਿਗੁਰੂ ਦਾਤਿਆ ਸੱਚਾ ਪਾਤਸ਼ਾਹ ਵਾਹਿਗੁਰੂ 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 ਸੱਚਾ ਪਾਤਸ਼ਾਹ। ਅੱਜ ਮੌਸਮ ਥੋੜਾ ਹਨੇਰੀ ਵਾਲਾ ਹੋ ਗਿਆ। ਠੀਕ ਹੈ ਜੀ। ਵਾਹਿਗੁਰੂ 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 ਸੱਚਾ ਪਾਤਸ਼ਾਹ ਵਾਹਿਗੁਰੂ। ਠੀਕ ਹੈ ਸਰ।
ਲਓ ਜੀ, ਆਪਾਂ ਵੀ ਚੱਲੀਏ। ਠੀਕ ਹੈ ਜੀ, ਆਪਾਂ ਦਰਸ਼ਨ ਕਰ ਲਏ ਗੁਰੂ ਘਰ ਦੇ। ਠੀਕ ਹੈ ਜੀ, ਤੇ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ ਪਰਮਾਤਮਾ ਸਭ ਨੂੰ, ਉਹ ਦਾਤਾ ਖੁਸ਼ੀਆਂ ਦੇਵੇ, ਦਾਤਾ ਤੰਦਰੁਸਤੀਆਂ ਬਖਸ਼ੇ ਹਰ ਪਰਿਵਾਰ ਨੂੰ, ਹਰ ਘਰ। ਠੀਕ ਹੈ ਜੀ, ਖੁਸ਼ੀਆਂ ਖੁਸ਼ ਖੁਸ਼ ਦਾਤਿਆ ਇੱਥੇ ਆਉਂਦੇ ਰਹਿਣ ਤੇਰੇ ਦਰ ਤੇ। ਪਰਮਾਤਮਾ ਦਾਤਿਆ ਸੱਚਾ ਪਾਤਸ਼ਾਹ ਹਰ ਪਰਿਵਾਰ ਨੂੰ ਖੁਸ਼ੀਆਂ ਵੰਡੇ ਦਾਤਿਆ ਮੇਰਿਆ। ਇਹ ਧਰਤੀ ਬੜੀ ਭਾਗਾਂ ਵਾਲੀ ਹੈ ਸੱਚਾ ਪਾਤਸ਼ਾਹ। ਵਾਹਿਗੁਰੂ ਪੀਰ ਦਾਤੇ ਨੇ ਬੜੀ ਸੇਵਾ ਕੀਤੀ ਦਾਤੇ ਨੇ, ਵਾਹਿਗੁਰੂ ਪੀਰ ਨੇ ਝਾੜੂ ਮਾਰੇ, ਪਾਣੀ ਛਿੜਕੇ ਰਸਤਿਆਂ 'ਚ ਦਾਤੇ ਉਸ ਫੱਕਰ। ਠੀਕ ਹੈ ਜੀ, ਉਹ ਫੱਕਰ ਦੀ ਉਹਦੀ ਸੇਵਾ ਕੀਤੀ ਹੋਈ ਗੁਰੂ ਗੋਬਿੰਦ ਸਿੰਘ ਮਹਾਰਾਜ ਦਸਵੇਂ ਪਾਤਸ਼ਾਹ ਨੇ ਉਹਨਾਂ ਨੂੰ ਦਰਸ਼ਨ ਦਿੱਤੇ ਦਾ ਇੱਥੇ ਆਣ ਕੇ ਝੰਡੇ ਸਾਹਿਬ। ਠੀਕ ਹੈ ਜੀ, ਵਾਹਿਗੁਰੂ। ਤੇ ਅੱਜ ਇਸ ਧਰਤੀ ਤੇ ਰੌਣਕਾਂ ਲੱਗੀਆਂ ਹੋਈਆਂ। ਠੀਕ ਹੈ ਜੀ, ਬਹੁਤ ਦੂਰ ਦੂਰ ਤੱਕ ਸੰਗਤ ਆਉਂਦੀ ਆ ਤੇ ਦਰਸ਼ਨ ਕਰਦੀ ਆ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।